ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ। ਅੱਛਾ, ਗੱਲ ਆਪਣੀ ਵਿਚਾਲੇ ਸੀ ਮਾਸਟਰ ਜੀ ਢਾਬੇ ਤੋਂ।
ਹਾਂਜੀ।
ਅਸੀਂ ਰੋਟੀ ਤਿਆਰ ਕਰਵਾਈ।
ਹਾਂਜੀ।
ਜਿਹੜੇ ਉਹ ਬਾਹਰੋਂ ਆਏ ਸੀ ਸੱਜਣ।
ਹਾਂਜੀ।
ਰੋਟੀ ਤਿਆਰ ਕਰਵਾ ਕੇ ਤੇ ਜਦੋਂ ਰੋਟੀ ਖਾਣ ਲੱਗੇ ਤੇ ਸਾਡੇ ਵਾਲਾ ਅਚਾਰ ਖਾਧਾ ਉਹਨਾਂ ਨੇ। ਤੇ ਅਚਾਰ ਆਪਾਂ ਲਿਜਾਂਦੇ ਸੀ ਬਾਬਾ ਘਰੋਂ ਪਵਾ ਕੇ ਮਿਰਚਾਂ ਦਾ।
ਹਾਂਜੀ।
ਠੀਕ ਹੈ। ਮੈਂ ਲਿਜਾਂਦਾ ਸੀ 20-20, 30-30 ਕਿਲੋ ਅਚਾਰ ਪਵਾ ਕੇ।
ਅੱਛਾ ਜੀ।
ਵੱਡਾ ਡਰਮ ਰੱਖਿਆ ਵਾ।
ਹੈਂ?
ਹਾਂ।
ਇਕੱਠਾ ਇੱਥੋਂ
ਬਾਬਾ ਹਫ਼ਤੇ 'ਚ ਖਾ ਜਾਂਦੇ ਸੀ।
ਠੀਕ ਆ।
ਤੇ ਉਹੀ ਕੁੜੀ ਆ ਜਿਹੜੀ ਕਹਿੰਦੀ ਸਾਡੇ ਕੋਲ ਹੈਗਾ ਅਚਾਰ ਆਪਦਾ।
ਹਾਂ।
ਕਹਿੰਦੀ ਮੰਮੀ ਪੁੱਛ ਲਓ ਅੰਕਲ ਨੂੰ, ਕਹਿੰਦੀ ਆਪਣੇ ਵਾਲਾ ਢੇਰੀ ਕਰਕੇ ਇਹਨਾਂ ਵਾਲਾ ਭਰ ਲਗੇ।
ਅੱਛਾ।
ਮੈਂ ਕਿਹਾ ਪੁੱਤ ਇਹ ਵੀ ਲੈ ਜਾਓ, ਉਹ ਵੀ ਭਰ ਲਓ।
ਹੈਂ?
ਡੱਬਾ ਹੋਰ ਹੈਗਾ ਉੱਥੇ ਕੋਈ। ਤੇ ਉਹਨਾਂ ਨੇ ਹਾਂ, ਰੋਟੀ ਰਾਟੀ ਖਾਧੀ, ਮਾਤਾ ਕਹਿੰਦੀ ਵੀ ਸਵਾਦ ਆ ਗਿਆ।
ਪਹਿਲਾਂ ਉਹ ਚਾਰ ਨੂੰ ਨੱਕ ਬੁੱਲ। ਹਾਂ।
ਮਾਤਾ ਮੈਂ ਕਿਹਾ ਸਾਰਾ ਕੁਝ ਤਾਜ਼ਾ ਹੁੰਦਾ।
ਹਾਂ।
ਤੁਹਾਡੇ ਸਾਹਮਣੇ 30 ਜਾਣੇ ਰੋਟੀ ਖਾਈ ਜਾਂਦੇ ਬੈਠੇ, ਮੈਂ ਕਿਹਾ ਇੱਥੇ ਐਂ ਰੌਣਕ ਲੱਗੀ ਰਹਿੰਦੀ ਹੈ।
ਹਾਂ।
ਤੇ ਉਹ ਕਹਿੰਦੇ ਵੀ ਪੈਸੇ, ਮੈਂ ਕਿਹਾ ਵੀ ਪੈਸੇ ਨੀ ਲੈਣੇ।
ਹਾਂ।
ਉਹ ਕਹਿੰਦੀ ਹੈ ਕਮਲਾ, ਕਹਿੰਦੀ 5-6 ਹਜ਼ਾਰ ਰੁਪਈਆ ਬਣ ਗਿਆ ਤੇਰਾ, ਤੂੰ ਲੈ ਭਾਈ।
ਹਾਂ।
ਮੈਂ ਕਿਹਾ ਨਾ ਮਾਤਾ, ਪੈਸੇ ਨੀ ਲੈਣੇ, ਤੁਸੀਂ ਸਾਡੇ ਮਹਿਮਾਨ ਐ।
ਹਾਂ। ਹਾਂ।
ਉੱਤੋਂ ਆ ਹੋਰ ਮਹਿਮਾਨ ਲਈ ਫਿਰਦੇ ਹੁੰਦੇ ਸੀ ਗੋਰਾ ਗੋਰੀ, ਹੈ ਨਾ।
ਹਾਂਜੀ।
ਪੈਸੇ ਨੀ ਲੈਣੇ ਅਸੀਂ।
ਹਾਂ।
ਕਹਿੰਦੀ ਲੈ, ਬੁੜਾ ਕਹਿੰਦਾ ਜੇ ਘੋੜਾ ਘਾਸ ਸੇ ਦੋਸਤੀ ਕਰੇਗਾ ਖਾਏਗਾ ਕਿਆ? ਮੈਂ ਕਿਹਾ ਉਹ ਦੇਖ ਬੈਠੇ।
ਹਾਂ।
ਉਹਨਾਂ ਨਾਲ ਦੋਸਤੀ ਥੋੜ੍ਹੀ ਕਰਦਾ ਮੈਂ।
ਕਰਦਾ।
ਉਹ ਘਾਸ ਹੈ ਮੇਰਾ।
ਹਾਂ।
ਉਹਨਾਂ ਨਾਲ ਕੋਈ ਦੋਸਤੀ ਨਹੀਂ।
ਹਾਂ, ਬਿਲਕੁਲ ਜੀ।
ਤੇ ਮੈਂ ਕਿਹਾ ਪਰ ਉਹ ਸਾਰੇ ਮੇਰੇ ਆੜੀ ਆ।
ਹਾਂ।
ਜਿੰਨੇ ਰੋਟੀ ਖਾਣ ਵਾਲੇ।
ਹਾਂ।
ਮੈਨੂੰ ਵੀ ਪਤਾ ਮੇਰੇ ਕੋਲ ਮੇਰੀ ਜਾਣ ਪਛਾਣ ਵਾਲਿਆਂ ਨੇ ਆਉਣਾ।
ਬਿਲਕੁਲ।
ਜੇ ਸਾਰਿਆਂ ਦਾ ਮਾਣ ਤਾਣ ਰੱਖਦਾ ਰਿਹਾ ਤਾਂ ਮੇਰੇ ਕੋਲ ਪੈਸਾ ਨਹੀਂ ਆਉਣਾ। ਉਹ ਉਹਨਾਂ ਨੂੰ ਵੀ ਪਤਾ ਹੈ।
ਹਾਂ।
ਜੇ ਮੈਂ ਕਹਿ ਵੀ ਦੇਵਾਂ ਰਹਿਣ ਦਿਓ ਤਾਂ ਵੀ ਧੱਕੇ ਨਾਲ ਦੇ ਕੇ ਜਾਣੇ ਉਹਨਾਂ ਨੇ। ਠੀਕ ਹੈ। ਤੇ ਪਰ ਤੁਹਾਡੇ ਕੋਲੋਂ ਨਹੀਂ ਲੈਣੇ।
ਹੂੰ।
ਬਾਬਾ ਜਿੱਦਣ ਦੇ ਬਾਵਜੂਦ ਗੋਰੇ ਗੋਰੀ ਨੇ ਪੁੱਛਿਆ, ਕਹਿੰਦੇ ਕੀ ਆਂਦਾ?
ਹੂੰ।
ਉਹ ਕਹਿੰਦਾ ਵੀ ਇਹ ਕਹਿੰਦਾ ਪੈਸੇ ਨਹੀਂ ਲੈਣੇ, ਵੀ ਮਹਿਮਾਨ ਹੈ ਇਹ।
ਹੂੰ।
ਗੋਰਾ ਗੋਰੀ ਮੇਰੇ ਨਾਲ ਇੰਨੀਆਂ ਫੋਟੋ ਖਿਚਾਈਆਂ ਬਾਬਾ ਉਹਨਾਂ ਨੇ।
ਹੈਂ?
ਕੁੜਤਾ ਪਾਇਆ ਤੇ ਮੇਰੇ ਕੱਲੀ ਨੀਕਰ ਪਾਈ, ਮੈਂ ਤਾਂ ਕੰਮ ਕਰਦਾ ਫਿਰਦਾ ਸੀ।
ਹਾਂ।
ਉਵੇਂ ਹੀ ਆ ਗਏ ਮੇਰੇ ਕੋਲ।
ਅੱਛਾ ਜੀ।
ਕਹਿੰਦੇ ਫੋਟੋ ਲਵਾ।
ਹਾਂ।
ਮੈਂ ਕਿਹਾ ਵੀ ਇਹਨਾਂ ਨੂੰ ਕੀ ਹੋ ਗਿਆ ਮਾਤਾ? ਕਹਿੰਦੀ ਇਹ ਕਹਿੰਦੇ ਵੀ ਫੋਟੋ ਲੈ ਕੇ ਜਾਣੀ, ਉਹ ਤੇ ਦਿਖਾਉਣਾ, ਕਹਿੰਦੇ ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਢਾਬੇ ਤੇ ਖਾਣਾ ਫ੍ਰੀ ਖਾਧਾ।
ਅੱਛਾ।
ਵੀ ਬਹੁਤ ਦੁਨੀਆ ਘੁੰਮ ਆਏ ਆ।
ਠੀਕ ਆ।
ਵੀ ਆ ਵੀ ਹੈਗਾ ਪੰਜਾਬੀ ਕੋਈ ਇੱਥੇ ਵੀ ਜਿਹੜਾ ਮਹਿਮਾਨ ਨਵਾਜ਼ੀ ਕਰ ਰਿਹਾ ਸਾਡੀ।
ਹਾਂ।
ਪੈਸੇ ਹੀ ਨਹੀਂ ਲਿਆ, ਇੰਨੇ ਪੈਸੇ ਬਣ ਗਏ ਤੇਰੇ।
ਠੀਕ ਆ ਜੀ।
ਕਹਿੰਦੀ ਇਹਨਾਂ ਨੂੰ ਵੀ ਪਤਾ ਵੀ 100 ਡਾਲਰ ਵਾਂਗੂ ਬਣ ਗਿਆ।
ਹਾਂ।
ਵੀ ਪਰ ਲਿਆ ਨਹੀਂ ਬੰਦੇ ਨੇ।
ਲਿਆ ਨਹੀਂ।
ਵੀ ਸਾਡੇ ਤਾਂ 100 ਡਾਲਰ ਬਹੁਤ ਵੱਡੀ ਚੀਜ਼ ਸਮਝਦੇ ਆ, ਅਸੀਂ ਨਹੀਂ ਛੱਡਦੇ।
ਹਾਂ।
ਮੈਂ ਕਿਹਾ ਅਸੀਂ ਮਹਿਮਾਨ ਨਵਾਜ਼ੀ 'ਚ ਮੰਨੇ ਗਏ ਆ ਜੀ ਪੰਜਾਬੀ।
ਹਾਂ।
ਹੈਂ?
ਬਿਲਕੁਲ ਜੀ।
ਪਹਿਲ ਦੇ ਆਧਾਰ ਤੇ ਕਰਦੇ ਆ ਅਸੀਂ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਅਸੀਂ ਤਾਂ ਗੱਲ ਕਰਾ ਲੈ ਲਏ, ਅਸੀਂ ਦੂਜੇ ਕੰਮਾਂ 'ਚ ਵੜ ਗਏ, ਬਾਬਿਆਂ ਬੂਬਿਆਂ ਵਾਲਿਆਂ 'ਚ, ਸਾਧੂਆਂ ਸੰਤਾਂ ਵਾਲਿਆਂ 'ਚ।
ਹਾਂ।
ਜੇ ਸਾਡੇ ਤੇ ਹਾਵੀ ਨਾ ਹੁੰਦੀਆਂ ਇਹ ਚੀਜ਼ਾਂ, ਡੇਰਾ ਭਰਤ ਨਾ ਹੁੰਦਾ, ਅਸੀਂ ਤਾਂ ਕਿਤੇ ਦੀ ਕਿਤੇ ਜਾਂਦੇ ਭਾਈ।
ਹਾਂ। ਹਾਂ। ਬਿਲਕੁਲ ਜੀ।
ਇਹ ਵੀ ਸਾਡੇ ਤੇ ਜਿਹੜੇ ਲਾਗੂ ਕਰੇ ਆ ਨਾ ਇਹ ਡੇਰੇ ਡੂਰੇ ਥੋਪੇ ਗਏ ਆ ਇਹ।
ਹਾਂ। ਬਿਲਕੁਲ ਜੀ।
ਇਹ ਵੀ ਬੜੀ ਸਾਇੰਸ ਕੰਮ ਕਰ ਰਹੀ ਸੀ ਇਹਨਾਂ ਤੇ।
ਹਾਂ, ਪਿੱਛੇ
ਵੀ ਇਹਨਾਂ ਨੂੰ ਕਿਵੇਂ ਪਾੜਿਆ ਜਾਵੇ, ਕਿਵੇਂ ਵੰਡਿਆ ਜਾਵੇ, ਕਿਵੇਂ ਕਮਜ਼ੋਰ ਕੀਤਾ ਜਾਵੇ।
ਕਮਜ਼ੋਰ ਕੀਤਾ।
ਉਹ ਸਿਆਸਤ ਇਹਨਾਂ ਦੀ ਕਾਮਯਾਬ ਹੋ ਗਈ।
ਬਿਲਕੁਲ ਕਾਮਯਾਬ।
ਡੇਰੇ ਭਰੇ ਹੀ ਪਏ ਆ।
ਹਾਂ, ਸਿੱਖ ਪੰਥ ਨੂੰ ਕਮਜ਼ੋਰ ਕੀਤਾ।
ਕਮਜ਼ੋਰ ਕਰਨ ਲਈ।
ਹਾਂ।
ਠੀਕ ਹੈ ਨਾ?
ਹਾਂ।
ਫੁੱਲ ਭਰੇ ਪਏ ਆ।
ਬਿਲਕੁਲ।
ਅਸਲੀ ਸਾਧੂ ਕੋਈ ਕੋਈ।
ਹਾਂ, ਬਿਲਕੁਲ।
ਅਸਲੀ ਸਾਧੂ ਨਹੀਂ ਮਿਲਦਾ।
ਹਾਂ।
ਮੈਂ ਵੀ ਕਿਨਾ ਚਲਿਆ ਗਿਆ, ਦਾਰੂ ਵੱਧ ਪੀਤੀ ਵੀ ਘਰ ਦੇ ਲੜਨ।
ਅੱਛਾ ਜੀ।
ਕਹਿੰਦੇ ਨਾਮ ਲੈ ਕੇ ਆ।
ਹਾਂ।
ਸਾਡੇ ਆੜੀ ਕਹਿੰਦੇ ਉਹਨਾਂ ਦਾ ਨਾਮ ਲਿਆ ਵਾ ਸੀ।
ਅੱਛਾ ਜੀ।
ਮੈਂ ਕਿਹਾ ਚਲੋ।
ਹਾਂ।
ਮੈਂ ਵੀ ਉੱਠ ਗਿਆ।
ਹਾਂ।
ਬਾਬਾ ਆਇਆ, ਐਂ ਬਹਿ ਗਿਆ ਕੰਬਲ ਲੈ ਕੇ।
ਹਾਂ।
ਬਾਬੇ ਨੇ ਨਾਮ ਦਿੱਤਾ, ਮੈਂ ਵੀ ਪਿੰਡ ਆ ਗਿਆ, ਐਂ ਕੰਬਲ ਲੈ ਕੇ ਬਹਿ ਗਿਆ। ਮੈਂ ਕਿਹਾ ਆ ਜਾਓ ਵੀ ਲੈ ਲਓ ਜਿਹਨੇ ਜਿਹਨੇ ਲੈਣਾ।
ਹਾਂ।
ਨਾਮ ਲੈ ਕੇ ਆਇਆ।
ਹਾਂ।
ਉਹ ਦੱਸੀ ਦਾ ਨਹੀਂ ਹੁੰਦਾ। ਮੈਂ ਕਿਹਾ ਮੈਂ ਤਾਂ ਕੋਠੇ ਚੜ੍ਹ ਕੇ ਰੌਲਾ ਪਾਊਂ, ਸਾਰੇ ਪਿੰਡ ਨੂੰ ਦੇਊਂ।
ਹਾਂ। ਹਾਂ।
ਹਨਾ? ਤੇ ਪਰ ਮੈਨੂੰ ਵੀ ਪਤਾ ਸੀਗਾ ਵੀ ਉਹ ਵੀ ਬਾਈ ਪਖੰਡੀ ਕਰਦਾ, ਆਪਾਂ ਵੀ।
ਹਾਂ।
ਹਨਾ?
ਹਾਂਜੀ।
ਕਿਉਂਕਿ ਜਿੱਥੇ ਕਿਸੇ 'ਚ ਕੋਈ ਕਲਾ ਹੈ, ਉਹ ਕੋਈ ਲੁਕਾਉਂਦਾ ਨਹੀਂ ਬਾਈ।
ਹਾਂਜੀ। ਹਾਂ, ਬਿਲਕੁਲ।
ਸਾਹਮਣੇ ਸੁੱਟ ਦਿੰਦਾ ਚੀਜ਼ ਵੀ ਆਹ ਪਈ ਹੈ, ਕੱਪੜਾ ਚਾਹੇ ਸੁੱਥਣ ਸਮਾਲਾ ਚਾਹੇ ਲਹਿੰਗਾ।
ਸਹੀ ਗੱਲ ਹੈ।
ਹਨਾ? ਆਈਂ ਕਹਿੰਦਾ ਨਾ, ਕਿਸੇ ਦਾ ਨਲਾਇਕ ਬੱਚਾ ਸੀ ਘਰੋਂ।
ਅੱਛਾ ਜੀ।
ਬਾਬਾ। ਤੇ ਸਾਧੂ ਨਾਲ ਛੱਡਤਾ ਉਹਨਾਂ ਨੇ।
ਅੱਛਾ।
ਸਾਧੂ ਸੀ ਪਹੁੰਚਿਆ ਵਾ ਪੂਰਾ।
ਅੱਛਾ ਜੀ।
ਤੇ ਹੁਣ ਉਹ ਮਜਬੂਰਨ ਗਿਆ ਵਾ, ਘਰਦਿਆਂ ਦਾ ਧੱਕੇ ਆ ਵਾ ਘਰੋਂ।
ਹਾਂ।
ਜੇ ਕੋਈ ਬਾਬੇ ਕੋਲੇ ਆਇਆ ਕਰੇ ਜੀ, ਸਾਡੇ ਆਏ ਆ ਜੀ, ਸਾਡੇ ਘਰੇ ਆਏ ਆ ਜੀ, ਬਾਬੇ ਨੇ ਕਹਿਣਾ ਐਂ ਹੋ ਜੂ, ਉਹਨੇ ਪਾਸੇ ਬੈਠਣੇ, ਊਂ ਹੀ ਮਰੀ ਜਾਂਦਾ ਸਾਧ।
ਹੂੰ।
ਦੱਸ ਇਹ ਕੀ ਕਰ ਦੂ ਇੱਥੇ ਬੈਠਾ?
ਹਾਂ।
ਇਹਨੂੰ ਤਾਂ ਰੋਟੀਆਂ ਮੈਂ ਖਵਾਉਣਾ ਯਾਰ, ਫੜਾਉਣਾ, ਭਾਂਡੇ ਮੈਂ ਧੋਣਾ, ਇਹਦੇ ਉੱਠਿਆ ਤੋਂ ਜਾਂਦਾ ਨਹੀਂ, ਲੋਕਾਂ ਦੇ ਕੰਮ ਕਰੀ ਜਾਂਦਾ।
ਹਾਂ। ਹਾਂ।
ਲੱਗਿਆ ਹੀ ਰਿਹਾ, ਲੱਗਿਆ ਹੀ ਰਿਹਾ।
ਅੱਛਾ ਜੀ।
ਤੇ ਇੱਕ ਦਿਨ ਕਹਿੰਦਾ ਮਹਾਰਾਜ ਘਰੇ ਜਾਇਆ ਵਾਂ।
ਹਾਂ।
ਉਹ ਕਹਿੰਦੇ ਵੀ ਜਾਇਆ।
ਲੈ।
ਕਹਿੰਦਾ ਮਹਾਰਾਜ ਮੈਨੂੰ ਆਏਂ ਦੱਸੋ ਵੀ ਮੈਂ ਕੀ ਖਾਊਂਗਾ ਜਾ ਕੇ ਘਰੇ ਅੱਜ ਰਾਤ ਨੂੰ?
ਹੂੰ। ਹੂੰ।
ਉਹ ਕਹਿੰਦੇ ਵੀ ਖੀਰ ਖਾਏਂਗਾ।
ਹੂੰ। ਲੈ।
ਉਹ ਕਹਿੰਦਾ ਲੈ ਗੱਲ ਸੁਣ ਲੈ, ਸਾਧ ਦੇ ਬਚਨ ਝੂਠੇ ਪਾਉਣੇ।
ਹੂੰ।
ਇਹ ਕਹਿੰਦਾ ਘਰੇ ਖੀਰ ਖਾਏਂਗਾ ਜਾ ਕੇ, ਆਪਾਂ ਘਰੇ ਹੀ ਨਹੀਂ ਵੜਨਾ ਅੱਜ।
ਅੱਛਾ।
ਆਪਾਂ ਰਾਹ 'ਚ ਹੀ ਰਹਿ ਪਾਂਗੇ, ਖਾਵਾਂਗੇ ਕੀ, ਕੁਛ ਵੀ ਨਹੀਂ।
ਹੂੰ।
ਠੀਕ ਹੈ।
ਹੂੰ।
ਉਹ ਪਿੰਡ ਦੇ ਵਿਚਾਲੇ ਜੇ ਰਾਹ 'ਚ ਨਾ ਇੱਕ ਉਧਰ ਨਾ ਉਧਰ ਪਿੰਡਾਂ ਦੇ ਵਿੱਚ ਜੇ ਬਰੋਟਾ ਆਉਂਦਾ ਸੀ, ਬੋਹੜ ਭਾਵਾ।
ਅੱਛਾ।
ਬੋਹੜ ਤੇ ਚੜ੍ਹ ਕੇ ਬਹਿ ਗਿਆ।
ਅੱਛਾ।
ਕਹਿੰਦਾ ਉੱਤੇ ਚੜ੍ਹ ਕੇ ਸੌਂ ਜਾਂਦੇ ਆ, ਕਹਿੰਦਾ ਸਵੇਰੇ ਜਾਵਾਂਗੇ, ਦੇਖੀ ਜਾਊ।
ਹਾਂ ਵੀ ਹਾਂ।
ਮਨਾ ਕਹਿੰਦਾ ਉਹ ਕਿਤੇ ਬਰਾਤ ਆਉਂਦੀ ਸੀ।
ਅੱਛਾ।
ਬਰਾਤਾਂ ਰਾਤ ਨੂੰ ਆਉਂਦੀਆਂ ਆਉਂਦੀਆਂ ਗੱਡਿਆਂ ਤੇ।
ਹਾਂ।
ਬਰਾਤ ਵਾਲਿਆਂ ਨੂੰ ਭੁੱਖ ਲੱਗੀ, ਉਹਨਾਂ ਨੇ ਆ ਕੇ ਖੀਰ ਧਰ ਲਈ ਉੱਥੇ।
ਲੈ।
ਕਹਿੰਦੇ ਵੀ ਖਾਣ ਨੂੰ ਖੀਰ ਬਣਾ ਲਓ ਅਖੇ। ਉੱਤੇ ਬੈਠਾ ਸੋਚੇ, ਕਹਿੰਦਾ ਸਾਲਿਆਂ ਨੇ ਸਰਾਣੇ ਬਣਾ ਲਈ ਆ ਕੇ, ਹਨਾ।
ਹਾਂ। ਹਾਂ। ਹਾਂ।
ਤੇ ਭੁੱਖ ਵੀ ਲੱਗੀ ਵੀ।
ਹਾਂ।
ਉਹ ਕਹਿੰਦਾ ਆਪਾਂ ਨਹੀਂ ਖਾਣੀ, ਆਪਾਂ ਤਾਂ ਉਤਰਨਾ ਹੀ ਨਹੀਂ, ਆਪਾਂ ਤਾਂ ਸਾਧ ਝੂਠਾ ਪਾਉਣਾ।
ਹਾਂ। ਹਾਂ। ਝੂਠਾ। ਹਾਂ।
ਤੇ ਭਾਈ ਚਲੋ ਨਾ ਉਤਰਿਆ।
ਹਾਂ।
ਉਹ ਜਦੋਂ ਹਜੇ ਖੀਰ ਬਣਾਏ ਕੇ ਹਟੇ ਆ, ਸਮਾਨ ਸਮੂਨ ਅਜੇ ਪੂਵੇਂ ਪਿਆ, ਉਦੋਂ ਨੂੰ ਡਾਕੂ ਪੈ ਗਏ। ਅੱਗੇ ਬਰਾਤਾਂ ਲੁੱਟਣ ਪੈ ਜਾਂਦੇ ਸੀ।
ਅੱਛਾ। ਲੈ।
ਉਹ ਖੀਰ ਛੱਡ ਕੇ ਭੱਜ ਗਏ।
ਹਾਂ।
ਡਾਕੂਆਂ ਦਾ ਸਰਦਾਰ ਆਇਆ, ਜਦੋਂ ਉਹਨੇ ਵੇਖਿਆ, ਕਹਿੰਦਾ ਚੱਕੋ ਪਤੀਲਾ ਕੀ ਆ? ਕਹਿੰਦੇ ਵੀ ਖੀਰ ਹੈ।
ਹਾਂ।
ਕਹਿੰਦਾ ਇਹ ਛਕੋ, ਭੁੱਖ ਲੱਗੀ।
ਹਾਂ।
ਦੂਜੇ ਡਾਕੂ ਕਹਿੰਦੇ ਸਰਦਾਰ ਨਹੀਂ, ਇਹ ਨਹੀਂ ਆਪਾਂ ਖਾਣੀ।
ਹਾਂ। ਹਾਂ। ਹਾਂ।
ਕਹਿੰਦਾ ਵੀ ਕਿਉਂ?
ਹਾਂ।
ਕਹਿੰਦਾ ਵੀ ਹੋ ਸਕਦਾ ਇਹਦੇ ਵਿੱਚ ਜ਼ਹਿਰ ਹੋਵੇ।
ਹਾਂ।
ਕਹਿੰਦਾ ਹਾਂ ਯਾਰ, ਇਹ ਵੀ ਗੱਲ ਤੇਰੀ ਠੀਕ ਹੈ।
ਹਾਂ।
ਕਹਿੰਦਾ ਫੇਰ?
ਹੂੰ।
ਉਹ ਕਹਿੰਦੇ ਨਹੀਂ ਵੀ ਜੇ ਖੀਰ ਆ ਤਾਂ ਇੱਥੇ ਬੰਦਾ ਵੀ ਹੋਊ ਕਿਤੇ ਨੇੜੇ ਤੇੜੇ, ਲੱਭੋ।
ਹੂੰ। ਲੱਭੋ। ਹਾਂ।
ਤੇ ਉਹਦੀਆਂ ਲੱਤਾਂ ਕੰਬ ਗਈਆਂ, ਪੱਤੇ ਖੜਕ ਗਏ। ਉਹ ਕਹਿੰਦੇ ਲਓ ਉਹ ਬੈਠਾ।
ਹਾਂ। ਉਹ ਬੈਠਾ ਲਓ।
ਉਹ ਕਹਿੰਦੇ ਆ ਜਾ ਥੱਲੇ, ਨਹੀਂ ਗੋਲੀ ਮਾਰਾਂਗੇ, ਉਤਰਿਆ।
ਹਾਂ।
ਉਹ ਕਹਿੰਦੇ ਵੀ ਖੀਰ ਖਾਓ। ਕਹਿੰਦੇ ਮੈਂ ਨਹੀਂ ਖਾਂਦਾ। ਉਹ ਕਹਿੰਦੇ ਜ਼ਹਿਰ ਹੈ ਇਹਦੇ ਚ।
ਹਾਂ।
ਉਹਨਾਂ ਨੇ ਡੰਡਾ ਲੈ ਲਿਆ, ਬਹੁਤ ਛੁਲਕਿਆ, 2-3 ਕੌਲੀਆਂ ਖਵਾਈਆਂ, ਕੁੱਟ ਕੇ ਖਾ ਗਿਆ।
ਹਾਂ। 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 ਕਾ।
ਖਾ ਖੂ ਕੇ ਉਹ ਕਹਿੰਦੇ ਭੈਣ ਨੇ ਕੀ ਇਹਦੇ ਚ?
ਹੂੰ।
ਕਹਿੰਦਾ ਕੁਛ ਵੀ ਨਹੀਂ।
ਕੁਛ ਨਹੀਂ ਗਾ।
ਕਹਿੰਦਾ ਉਹ ਤਾਂ ਬਰਾਤ ਵਾਲਿਆਂ ਨੇ ਬਣਾਈ ਆ, ਮੈਂ ਤਾਂ ਭਰਾਵਾ ਊਂ ਹੀ ਚੜਿਆ ਬੈਠਾ ਤੇ ਮਲੰਗ ਬੰਦਾ।
ਹਾਂ।
ਤੇ ਉਹ ਕਹਿੰਦਾ ਫਿਰ ਖਾਂਦਾ ਕਿਉਂ ਨਹੀਂ ਸੀ? ਉਹਨੇ ਸਾਰੀ ਕਹਾਣੀ ਦੱਸੀ। ਕਹਿੰਦਾ ਮੈਂ ਤਾਂ ਝੂਠਾ ਪਾਉਣਾ ਸੀ, ਮੈਂ ਤਾਂ ਖਾਣੀ ਨਹੀਂ ਸੀ।
ਹਾਂ। ਖਾਣੀ ਨਹੀਂ ਸੀ।
ਫਿਰ ਉਹਨਾਂ ਨੇ ਖਾਧੀ।
ਹਾਂ।
ਫਿਰ ਘਰੇ ਗਿਆ, ਉਹਦੀ ਮਾਂ ਕਹਿੰਦੀ ਕਿਵੇਂ ਆ ਬਾਬਾ ਜੀ ਹੁਣੀ ਭਾਈ,
ਹਾਂ। ਹਾਂ।
ਕਰਦੇ ਆ ਪੌਂ 12? ਕਹਿੰਦਾ ਹਾਂ ਬੇਬੇ।
ਹਾਂ।
ਕਹਿੰਦਾ ਮੈਂ ਤਾਂ ਕਹਿੰਦਾ ਰਾਤ ਐਂ ਕਰਿਆ, ਕਹਿੰਦਾ ਮੈਂ ਕਹਿੰਦਾ ਖੀਰ ਨਹੀਂ ਖਾਂਦਾ, ਚਾਹੇ ਹੋਰ ਜੋ ਕੁਛ ਮਰਜ਼ੀ ਹੋ ਜੇ।
ਹਾਂ।
ਕਹਿੰਦਾ ਡੰਡੇ ਨਾ ਖਵਾਈ ਅਗਲੇ ਨੇ।
ਹਾਂ। ਡੰਡਿਆਂ ਖਵਾਈ।
ਹੈਂ, ਵਾਕਈ ਆਪ ਮੂੰਹ 'ਚ ਪਾਉਂਦਾ ਬੁਰਕੀ ਉਦੋਂ, ਧੱਕੇ ਨਾ ਪਾਉਂਦਾ ਉਹ।
ਹਾਂ। ਬਿਲਕੁਲ ਜੀ।
ਆਪਾਂ ਕਹਿੰਦੇ ਨਾ ਵੀ ਜੇ ਏਡਾ ਹੀ ਰੱਬ ਆ ਮੂੰਹ 'ਚ ਬੁਰਕੀਆਂ ਪਾਵੇ, ਬਾਬਾ ਪਾਉਂਦਾ, ਐਸੀ ਵਿਧੀ ਬਣਾਉਂਦਾ ਉਹ, ਮੂੰਹ 'ਚ ਬੁਰਕੀਆਂ ਪੈਂਦੀਆਂ।
ਹਾਂ, ਸਹੀ ਗੱਲ। ਹਾਂ, ਬਿਲਕੁਲ ਜੀ। ਹਾਂ ਹਾਂ। ਪੈਂਦੀਆਂ, ਸਹੀ ਗੱਲ ਆ ਬਾਬਾ ਜੀ।
ਕਦੇ ਵੀ ਬਾਬੇ ਨਾਲ ਜਿੱਦਣਾ ਨਹੀਂ ਚਾਹੀਦਾ।
ਹਾਂ।
ਜੇ ਤੁਹਾਡੀ ਕੋਈ ਲੋੜ ਹੈ, ਤੁਹਾਡੀ ਕੋਈ ਸੁੱਖ ਹੈ, ਤੁਹਾਡੇ ਕੋਈ ਮਨ ਦੀ ਨਿੱਚ ਹੈ, ਤਾਂ ਗੁਰੂ ਸਾਹਿਬ ਅੱਗੇ ਬੈਠ ਕੇ, ਜਿਹੜੇ ਵੀ ਧਰਮ ਦੇ ਵਿੱਚ ਆ, ਤੁਸੀਂ ਉਹਦੇ ਅੱਗੇ ਬੈਠ ਕੇ ਆਪਦੇ ਮੁਰਸ਼ਦ ਦੇ ਰੋਵੋ, ਇੰਨਾ ਰੋਵੋ ਕਿ ਮਜਬੂਰ ਹੋ ਜੇ ਤੁਹਾਡੇ ਕੋਲੇ ਆਉਣਾ ਪਵੇ ਉਹਨੂੰ, ਉਹਨੂੰ ਬਾਹਰ ਕੱਢ ਲਓ,
ਹੂੰ। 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 ਸਹੀ ਗੱਲ ਆ ਜੀ। ਹਾਂ। ਹਾਂਜੀ।
ਆਊਗਾ।
ਹਾਂਜੀ।
ਜਿਵੇਂ ਉਹਨਾਂ ਇਸਲਾਮ ਧਰਮ 'ਚ ਕਿਹਾ ਜਾਂਦਾ ਵੀ ਅੱਲਾ ਦੇਖਿਆ ਨਹੀਂ ਜਾਂਦਾ, ਮਹਿਸੂਸ ਕੀਤਾ ਜਾ ਸਕਦਾ।
ਹੂੰ। ਹੂੰ। ਹਾਂ।
ਪਰ ਨਹੀਂ ਯਾਰ, ਦੇਖਿਆ ਜਾ ਸਕਦਾ, ਦੇਖਣ ਵਾਲਾ ਬੰਦਾ ਚਾਹੀਦਾ,
ਅੱਛਾ।
ਮੰਨਣ ਵਾਲਾ ਬੰਦਾ ਚਾਹੀਦਾ।
ਸਹੀ ਗੱਲ ਹੈ ਜੀ।
ਦੇਖਣਾ ਕੋਈ ਵੱਡਾ ਨਹੀਂ,
ਹਾਂ।
ਕਿਉਂਕਿ ਜਿਹੜੇ ਅੱਲਾ ਨੂੰ ਮਿਲਣਾ ਬ੍ਰਹਮ ਲੋਕ ਤੱਕ ਹੀ ਹੈ।
ਹੂੰ।
ਆਮ ਦੁਨੀਆ ਪਹੁੰਚੀ ਫਿਰਦੀ ਹੈ ਉੱਥੇ ਭਗਤੀ ਕਰਕੇ, ਪਾਠ ਪੂਜਾ ਕਰਕੇ ਨਾ ਆਮ ਦੁਨੀਆ ਬ੍ਰਹਮ ਲੋਕ ਤੱਕ ਪਹੁੰਚ ਚੁੱਕੀ ਹੈ।
ਹੂੰ। ਅੱਛਾ ਜੀ। ਹੂੰ। ਹੂੰ। ਠੀਕ ਹੈ ਜੀ।
ਬਿਲਕੁਲ ਪਹੁੰਚੇ ਆ ਲੋਕ। ਆਹ ਦੇਖ ਆ ਡਾਕਟਰ ਸਿੱਧੂ ਕਿਹੜਾ ਮੋਹਾਲੀ ਵਾਲਾ ਪਾਉਂਦਾ ਹੁੰਦਾ, ਭਵਿੱਖਬਾਣੀ ਕਰਦਾ ਹੁੰਦਾ, ਉਹ ਵੀ ਬ੍ਰਹਮ ਲੋਕ ਤੱਕ ਗਿਆ ਵਾ, ਤਾਂ ਹੀ ਪਾਉਂਦਾ, ਤਾਂ ਹੀ ਦੱਸਦਾ।
ਹੈ। ਹਾਂ, ਹਾਂ। ਹਾਂ। ਬਿਲਕੁਲ ਜੀ, ਗਿਆਨ ਦੀਆਂ ਗੱਲਾਂ ਉਹਦੀਆਂ ਹਨਾ।
ਬਿਲਕੁਲ ਪਹੁੰਚਿਆ ਉਹ, ਠੀਕ ਹੈ ਨਾ?
ਹਾਂ। ਹਾਂ। ਅੱਛਾ ਜੀ।
ਕਿਉਂਕਿ ਉੱਥੇ ਪਹੁੰਚਣਾ ਕੋਈ ਔਖਾ ਨਹੀਂ, ਤੁਹਾਡਾ ਮਨ ਸਾਫ਼ ਚਾਹੀਦਾ।
ਹੈ। ਅੱਛਾ ਜੀ।
ਜੇ ਤੁਹਾਡਾ ਮਨ ਹੀ ਨਹੀਂ ਸਾਫ਼,
ਹਾਂ।
ਫੇਰ ਨਹੀਂ,
ਹਾਂ।
ਫੇਰ ਭਾਈ ਕਿਤੇ ਵੀ ਨਹੀਂ ਜਾ ਸਕਦੇ, ਇੱਥੋਂ ਦੇ ਹੀ ਰਹਿ ਜਾਓਗੇ।
ਕਿਤੇ ਵੀ ਨਹੀਂ ਜਾ ਸਕਦੇ, ਸਹੀ। ਹਾਂ, ਫਿਰ ਤਾਂ ਪਰਮਾਤਮਾ ਦਿਸਣਾ ਹੀ ਨਹੀਂ ਆ। ਹੂੰ।
ਹੁਣ ਜਾਂ ਤਾਂ ਮੇਰੀ ਗੱਲ ਸੁਣੋ, ਕੋਈ ਨਾਮਦਾਨ ਲੈਂਦਾ, ਅਗਲਾ ਕਹਿੰਦਾ ਵੀ ਇਹ ਦੱਸਣਾ ਨਹੀਂ, ਜਾਂ ਤਾਂ ਉਹਦੇ ਪਿੱਛੇ ਮਕਸਦ ਦੱਸੇ ਨਾ ਬੰਦਾ ਵੀ ਦੱਸਣਾ ਕਿਉਂ ਨਹੀਂ।
ਹੂੰ। ਹਾਂ। ਦੱਸਣਾ ਕਿਉਂ।
ਠੀਕ ਹੈ, ਮੈਂ ਕਿਹਾ ਵੀ ਮੈਨੂੰ ਪਤਾ ਹੈ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਹੈ, ਅਸੀਂ ਇੱਕ ਦੂਜੇ ਨੂੰ ਕਰਕੇ ਨਹੀਂ ਦੱਸਦੇ ਜਦੋਂ ਸਾਨੂੰ ਪਤਾ ਹੀ ਨਹੀਂ ਉਹਦੇ ਬਾਰੇ।
ਹਾਂ। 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 ਹਾਂ।
ਠੀਕ ਹੈ, ਪਰ ਤੁਸੀਂ ਨਾਮ ਲੈ ਕੇ ਤੁਸੀਂ ਕਹਿੰਦੇ ਵੀ ਦੱਸਣਾ ਨਹੀਂ, ਵੀ ਐਂ ਦੱਸੋ ਵੀ ਦੱਸਣਾ ਕਾਹਤੋਂ ਨਹੀਂ।
ਹਾਂ। ਦੱਸਣਾ ਕਾਹਤੋਂ ਨੀ ਗਾ।
ਠੀਕ ਹੈ, ਅਸਲ ਮਕਸਦ ਉਹਨਾਂ ਦਾ ਕੀ ਹੈ, ਮੈਂ ਬਿਆਸ ਵਾਲੇ ਦੇ ਵੇਖਿਆ ਜਾ ਕੇ, ਉਹਨਾਂ ਨੇ ਸਮਝਾਇਆ।
ਹਾਂ। ਅੱਛਾ ਜੀ। ਹਾਂ।
ਇੱਕ ਦਿਨ ਕਥਾ ਹੋਈ ਜਾਂਦੀ ਸੀ, ਮੈਂ ਗਿਆ ਵਾ ਸੀਗਾ ਜਗਸੀਰ ਡਾਕਟਰ ਹੁਣਾਂ ਨਾਲ, ਪੱਤਰਕਾਰ ਹੁਣਾਂ ਨਾਲ।
ਹਾਂ। ਅੱਛਾ ਜੀ। ਹਾਂ।
ਉਹ ਕਹਿੰਦਾ ਵੀ ਨਾਮ ਸ਼ਬਦ ਜਿਹੜਾ ਤੁਹਾਨੂੰ ਦਿੰਨੇ ਆ, ਵੀ ਅਸੀਂ ਕਹਿੰਦੇ ਆ ਭਾਈ ਤੁਸੀਂ ਆਪ ਗੁਪਤ ਪੜ੍ਹਨਾ, ਗਾਂਹ ਨਹੀਂ ਦੱਸਣਾ, ਵੀ ਤੁਹਾਨੂੰ ਅਸੀਂ ਚਾਰ ਸ਼ਬਦ ਦਿੰਨੇ ਆ ਗੁਰੂ ਗ੍ਰੰਥ ਸਾਹਿਬ ਚੋਂ, ਚਾਰ ਸ਼ਬਦ ਦਿੰਨੇ ਆ ਤੁਹਾਨੂੰ, ਚਾਰ ਸ਼ਬਦਾਂ ਦੀ ਵਿਆਖਿਆ ਦਾ ਨਹੀਂ ਪਤਾ।
ਹੂੰ। ਅੱਛਾ। ਹੂੰ। ਹੂੰ।
ਉਹ ਚਾਰਾਂ ਸ਼ਬਦਾਂ ਦੇ ਵਿੱਚ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਰਣਨ ਹੋ ਜਾਂਦਾ ਹੈ ਜੇ ਉਹਦੀ ਵਿਆਖਿਆ ਕਰੋ।
ਅੱਛਾ ਜੀ। ਅੱਛਾ ਜੀ।
ਜਦੋਂ ਤੁਹਾਨੂੰ ਉਹਦਾ ਪਤਾ ਲੱਗ ਗਿਆ, ਜਦੋਂ ਤੁਹਾਨੂੰ ਚਾਨਣ ਹੋ ਗਿਆ ਉਹ ਚਾਰ ਸ਼ਬਦਾਂ ਦਾ, ਪੂਰੀ ਵਿਆਖਿਆ ਹੋ ਗਈ, ਫੇਰ ਭਲਾ ਕੋਠੇ ਚੜ੍ਹ ਕੇ ਰੌਲਾ ਪਾਓ।
ਹੂੰ। ਹਾਂ। ਹਾਂ।
ਕਹਿੰਦਾ ਹੁਣ ਆਪਾਂ ਖਾਲੀ ਘੜਾ ਦੂਜੇ ਖਾਲੀ ਘੜੇ 'ਚ ਲਟਾਵਾਂਗੇ, ਉਹ ਭਰ ਦੂ ਉਹਨੂੰ? ਉਹ ਤਾਂ ਆਪ ਖਾਲੀ ਹੈ।
ਹਾਂ। ਉਹ ਤਾਂ ਆਪ ਖਾਲੀ ਆ।
ਠੀਕ ਹੈ, ਹਾਂ ਜੇ ਉਹ ਭਰਿਆ ਵਾ ਫੇਰ ਉਲਟਾਵਾਂਗੇ, ਫੇਰ ਉਹਦੇ 'ਚ ਪਲਟ ਜੂ।
ਹਾਂ। ਹਾਂ, ਫਿਰ ਪਾ।
ਠੀਕ ਹੈ, ਅੱਧਾ ਅੱਧਾ ਕਰ ਲਾਂਗੇ, ਅੱਧਾ ਉਹਦੇ 'ਚ ਰਹਿ ਜੂ, ਅੱਧਾ ਦੂਜੇ 'ਚ ਰਹਿ ਜੂ।
ਅੱਧਾ ਦੂਜੇ ਚ ਰਹਿ ਜੂ।
ਇਹੀ ਕੰਮ ਆਪਣਾ। ਉਹ ਕਹਿੰਦਾ ਜਦੋਂ ਤੁਹਾਡੇ ਦਿਮਾਗ 'ਚ, ਬੁੱਧੀ 'ਚ ਵੜ ਗਈ ਨਾ ਇਹ ਗੱਲ, ਤੁਹਾਨੂੰ ਚਾਨਣਾ ਹੋ ਗਿਆ ਨਾ, ਫੇਰ ਤੁਸੀਂ ਦੂਜੇ ਘੜੇ ਨੂੰ ਭਰ ਸਕਦੇ ਆ।
ਹਾਂ। ਹੂੰ।
ਜਦੋਂ ਤੁਸੀਂ ਆਪ ਹੀ ਖਾਲੀ ਹੈ, ਫਿਰ ਉਹਨੂੰ ਕੀ ਕਰੋਗੇ?
ਬਿਲਕੁਲ ਜੀ। ਉਹਨੂੰ ਕੀ ਸਹੀ ਗੱਲ ਹੈ ਜੀ।
ਤੁਸੀਂ ਉਹਨੂੰ ਚਾਰ ਸ਼ਬਦ ਦੇ ਅੱਖਰ ਦੱਸ ਦਿਓਗੇ ਤੇ ਉਹਨੂੰ ਗਾਂਹ ਵਾਲਾ ਗਿਆਨ ਥੋੜੀ ਦੇ ਸਕਦੇ ਹੋ ਤੁਸੀਂ ਵੀ ਇਹਦਾ ਮਤਲਬ ਕੀ ਹੈ।
ਹੂੰ। ਮਤਲਬ
ਉਹ ਮਜ਼ਾਕ ਉਡਾਊਗਾ ਤੁਹਾਡਾ। ਠੀਕ ਹੈ।
ਹਾਂ।
ਹੈ ਸਾਰਾ ਕੁਝ ਗੁਰੂ ਗ੍ਰੰਥ ਸਾਹਿਬ 'ਚ ਹੀ ਹੈ।
ਹਾਂ।
ਸਾਰੇ ਦੇਵੀ ਦੇਵਤੇ ਪੀਰ ਪੈਗੰਬਰ ਮੰਨਦੇ ਆ ਉਹਨੂੰ।
ਹਾਂ।
ਹੁਣ ਸਾਇੰਸ ਵੀ ਮੰਨਦੀ ਆ ਉਹਨੂੰ।
ਹਾਂ, ਬਿਲਕੁਲ ਜੀ।
ਠੀਕ ਹੈ, ਖੋਜ ਕਰੀ ਜਾਂਦੀ ਆ ਉਸ ਵਿਸ਼ੇ ਤੇ।
ਹੂੰ।
ਹੁਣ ਤੈਨੂੰ ਪਤਾ ਅਮਰੀਕਾ ਨੇ ਸੁਪਰੀਮ ਕੋਰਟ ਦਾ ਦਰਜਾ ਦਿੱਤਾ ਗੁਰੂ ਗ੍ਰੰਥ ਸਾਹਿਬ ਨੂੰ,
ਹੂੰ।
ਵੀ ਆਹ ਲੋਅਰ ਕੋਰਟ ਹੈ ਜੀ, ਆਹ ਫਲਾਨਾ ਜੀ, ਆਹ ਹਾਈ ਕੋਰਟ ਹੈ ਜੀ, ਆਹ ਸੁਪਰੀਮ ਕੋਰਟ ਹੈ।
ਆ ਸੁਪਰੀਮ ਕੋਰਟ।
ਕਹਿੰਦੇ ਜਦੋਂ ਮੋਦੀ ਗਿਆ ਸੀਗਾ, ਉਦੋਂ ਓਬਾਮਾ ਸੀ, ਉਹ ਕਹਿੰਦਾ ਆ ਜਾਓ ਜੀ, ਤੁਹਾਨੂੰ ਕੋਰਟ 'ਚ ਲੈ ਕੇ ਚੱਲਾਂ, ਹੁਣ ਧਰਮਾਂ ਦੀ ਕੋਰਟ ਵਿਖਾਈਏ।
ਹੂੰ। ਹੂੰ। ਹੂੰ।
ਉਹ ਕਹਿੰਦਾ ਜੀ ਇੱਥੇ ਲੋਅਰ ਕੋਰਟ ਹੈ।
ਹਾਂ।
ਉਹ ਕਹਿੰਦਾ ਅੱਛਾ, ਕਹਿੰਦਾ ਹਾਂ।
ਹੂੰ।
ਉੱਥੇ ਬਾਈਬਲ ਪਈ।
ਅੱਛਾ।
ਤੇ ਕਹਿੰਦਾ ਵੀ ਹੁਣ ਸੈਸ਼ਨ ਆਊਗਾ।
ਹੂੰ।
ਉਹ ਕਹਿੰਦਾ ਠੀਕ ਆ। ਉੱਥੇ ਗੀਤਾ
ਅੱਛਾ।
ਪ੍ਰਕਾਸ਼ ਭਾਈ।
ਹੂੰ।
ਉਹ ਕਹਿੰਦਾ ਵੀ ਹੁਣ ਹਾਈ ਕੋਰਟ ਹੈ।
ਹਾਂ।
ਹਾਈ ਕੋਰਟ 'ਚ ਉਹਨਾਂ ਨੇ ਆਪਣੀ ਬਾਈਬਲ ਰੱਖੀ ਹੋਈ ਸੀ।
ਹੂੰ।
ਠੀਕ ਹੈ।
ਹੂੰ।
ਇੱਕ ਤਾਂ ਕੁਰਾਨ ਰੱਖੀ, ਇੱਕ ਤਾਂ ਗੀਤਾ ਰੱਖੀ, ਫਿਰ ਬਾਈਬਲ ਰੱਖੀ।
ਬਾਈਬਲ, ਹਾਂ।
ਬਾਈਬਲ ਨੂੰ ਹਾਈ ਕੋਰਟ ਦਾ ਦਰਜਾ।
ਹੂੰ।
ਤੇ ਜਦੋਂ ਹੁਣ ਚੌਥੀ ਮੰਜ਼ਿਲ ਤੇ ਚੜ੍ਹਨ ਲੱਗੇ, ਉਹ ਕਹਿੰਦਾ ਜੀ ਹੁਣ ਮੂੰਹ ਹੱਥ ਧੋ ਲਓ, ਸਿਰ ਢੱਕ ਲਓ, ਜੁੱਤੀਆਂ ਲਾਹ ਦਿਓ, ਹੁਣ ਸੁਪਰੀਮ ਕੋਰਟ ਆ ਗਈ, ਇੱਥੇ ਆਰਡਰ ਨਹੀਂ।
ਹੂੰ। ਹਾਂ। ਹਾਂ। ਠੀਕ ਆ। ਹਾਂ, ਇੱਥੇ ਆਰਡਰ ਨਹੀਂ।
ਹਿਸਾਬ ਲਾ ਲਾ ਤੂੰ।
ਹਾਂ।
ਮੋਦੀ ਹੈਰਾਨ ਵੀ ਇਹੋ ਜਿਹੀ ਸੁਪਰੀਮ ਕੋਰਟ 'ਚ ਕੀ ਹੈ, ਹੈਂ, ਵੀ ਜੁੱਤੀਆਂ ਲਾਹ ਦਿਓ, ਸਿਰ ਢੱਕ ਲਓ, ਹੱਥ ਮੂੰਹ ਧੋ ਲਓ, ਜੂਠੇ ਹੱਥ ਨਹੀਂ ਜਾਣਾ, ਠੀਕ ਹੈ, ਕੋਈ ਨਸ਼ਾ ਪੱਤਾ ਨਾ ਹੋਵੇ ਕਿਸੇ ਕੋਲੇ, ਚਲੋ ਅੰਦਰ।
ਹਾਂ। ਕੀ ਆ। ਹਾਂ। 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 ਚਲੋ ਅੰਦਰ।
ਜਦੋਂ ਗੇਟ ਖੋਲ੍ਹਿਆ ਤਾਂ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼, ਵਾਹਿਗੁਰੂ। ਠੀਕ ਹੈ।
ਹਾਂ।
ਉਹ ਕਹਿੰਦਾ ਜੀ ਇਹ ਸੁਪਰੀਮ ਕੋਰਟ ਹੈ, ਇਹਦੇ ਸਹਾਰੇ ਤੇ ਚੱਲਦੇ ਹਾਂ ਅਸੀਂ।
ਬਿਲਕੁਲ। ਹੂੰ।
ਅਮਰੀਕਾ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲਦਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਉਹਦੀ ਵਿਆਖਿਆ ਕਰਦੇ ਆ ਉਹ ਬਾਣੀ ਦੀ।
ਹੂੰ।
ਉਹ ਕਹਿੰਦੇ ਵੀ ਇੰਨੇ ਸੌ ਸਾਲ ਪਹਿਲਾਂ ਕਿਹੜਾ ਕੰਪਿਊਟਰ ਯੁੱਗ ਸੀ, ਜਿਹੜਾ ਅੱਜ ਕੰਪਿਊਟਰ ਯੁੱਗ ਦੇ ਵਿੱਚ ਜਾ ਕੇ ਗੱਲਾਂ ਆਪਾਂ ਕਰ ਰਹੇ ਹਾਂ, ਉਹ ਤਾਂ ਪਹਿਲਾਂ ਹੀ ਲਿਖਤੀਆਂ।
ਹਾਂ। ਹੂੰ।
ਉਹ ਤਾਂ ਕੰਪਿਊਟਰ ਫੇਲ ਆ ਉਹਨਾਂ ਮੂਹਰੇ।
ਹੂੰ। ਸਹੀ ਗੱਲ ਆ ਜੀ।
ਯਾਰ ਇਹਨਾਂ ਨੂੰ ਕੀ ਪਤਾ ਵੀ ਉਹ ਖੁਦ ਕੰਪਿਊਟਰ ਸੀ ਮਾਲਕ ਜਿਹੜਾ ਲਿਖ ਕੇ ਗਿਆ।
ਸਹੀ ਗੱਲ ਆ। ਬਿਲਕੁਲ ਜੀ, ਖੁਦ ਹੀ ਪਰਮਾਤਮਾ ਸੀ, ਹਨਾ।
ਦੇਖ ਲੈ ਯਾਰ ਕਿੱਡੀ ਰਚਨਾ ਰਚਾਈ ਹੈ, ਹੈਂ।
ਬਿਲਕੁਲ ਜੀ। ਹਾਂ।
ਤੇ ਪਰ ਸਾਡੇ ਜਿਹੜੇ ਕਥਾਵਾਚਕ ਹੈ, ਇਹਨਾਂ 'ਚ ਕਮੀ ਹੈ।
ਹਾਂ। ਹਾਂ।
ਜੇ ਇਹ ਚਾਹਣ ਸਾਡੇ ਸਰਦਾਰ ਦੇ ਕੋਈ ਹੱਥ ਨਾ ਚੱਕੇ, ਜੇ ਇਹ ਚਾਹਣ ਹਰ ਘਰ ਦੇ ਵਿੱਚ ਗੁਰੂਆਂ ਦੇ ਸਰੂਪ ਲੱਗੇ ਹੋਣਗੇ, ਹਰ ਘਰ ਦੇ ਵਿੱਚ ਸਤਿਕਾਰ ਹੋਊਗਾ।
ਹੂੰ। ਹਾਂ। ਹਾਂ। ਹੂੰ। ਬਿਲਕੁਲ ਜੀ।
ਜਿਹਦੇ ਸਰੂਪ ਲੱਗੇ ਹੋਣਗੇ ਜਿਹੜੇ ਘਰੇ, ਉੱਥੇ ਮੱਥਾ ਟੇਕੂਗਾ, ਉਹ ਸਾਫ਼ ਜਿਹੀ ਗੱਲ ਹੈ ਕਦੇ ਸਰਦਾਰ ਨੂੰ ਮਾੜਾ ਨਹੀਂ ਕਹੂਗਾ।
ਹਾਂ। ਹੂੰ। ਮਾੜਾ ਨਹੀਂ ਕਹੂਗਾ।
ਠੀਕ ਹੈ। ਪਰ ਇਹਨਾਂ 'ਚ ਕਮੀ ਹੈ, ਜਿੱਥੇ ਇਹੋ ਜਿਹੀ ਗੱਲ ਹੁੰਦੀ ਉੱਥੇ ਵਿਆਖਿਆ ਕਰਦੇ ਨਹੀਂ ਇਹ, ਹੈਂ, ਉੱਥੋਂ ਭੱਜਦੇ ਆ ਇਹ, ਪਤਾ ਨਹੀਂ ਕਿਉਂ।
ਹੂੰ। ਕਰਦੇ ਹੀ ਨਹੀਂ ਗੇ ਜੀ। ਹਾਂ। ਹਾਂ। ਹਾਂ।
ਸਹੀ ਗੱਲ ਆ ਜੀ।
ਪਰ ਮੈਂ ਕਹਿੰਦਾ ਵੀ ਸਾਰਾ ਕੁਝ ਉਹਦੇ ਵਿੱਚ ਹੀ ਹੈ।
ਹਾਂ।
ਕਿਉਂਕਿ ਹਨੂਮਾਨ ਜੀ, ਮੈਂ ਮੰਦਿਰ 'ਚ ਰਹਿੰਦਾ ਸੀ ਤਾਂ ਮੇਰੇ ਦਾੜੀ ਕੇਸ ਰਖਵਾਏ ਸੀ ਵੀ ਨਹੀਂ ਬਈ, ਜੇ ਤੂੰ ਸਿੱਖਾਂ ਦੇ ਘਰੇ ਪੈਦਾ ਹੋਇਆ ਨਾ ਬੇਟਾ, ਦਾੜੀ ਕੇਸ ਰੱਖੋ।
ਹਾਂ। ਅੱਛਾ ਜੀ। ਹਾਂ। ਅੱਛਾ ਜੀ।
ਜੇ ਉਸ ਮੌਕੇ ਅੰਮ੍ਰਿਤ ਹੁੰਦਾ ਤਾਂ ਸੰਚਾਰ ਹੁੰਦਾ ਤੇ ਅਸੀਂ ਵੀ ਅੰਮ੍ਰਿਤਧਾਰੀ ਹੋਣਾ ਸੀ।
ਹਾਂ।
ਠੀਕ ਹੈ, ਸਾਰੇ ਦੇਵੀ ਦੇਵਤੇ ਅੰਮ੍ਰਿਤਧਾਰੀ ਹੁੰਦੇ।
ਕਿਆ ਬਾਤ ਹੈ ਜੀ।
ਕਿਸੇ ਦੇਵੀ ਦੇਵਤੇ ਨੇ ਵੈਸੇ ਕੈਂਚੀ ਨਹੀਂ ਲਵਾਈ ਸੀ।
ਹਾਂ।
ਇਹਦਾ ਫੋਟੋ ਹੀ ਬੜੀਆਂ ਸੁਨੱਖੀਆਂ ਬਣਾਉਂਦੇ ਆ, ਕੁੜੀਆਂ ਵਰਗੇ ਬਾਬੇ ਬਣਾਉਂਦੇ ਆ।
ਹਾਂ, ਸਹੀ ਗੱਲ ਹੈ।
ਹੈਂ, ਪਰ ਕਾਹਨੂੰ ਯਾਰ, ਕਿਤੇ ਕਿਤੇ ਸ਼ਿਵ ਜੀ ਦਾ ਰੂਪ ਉਹ ਦਿਖਾਉਂਦੇ ਆ, ਜੂੜਾ ਜਾੜਾ ਕਰਿਆ ਵਾ, ਦਾੜਾ ਛੱਡਿਆ ਬੈਠਾ, ਉਹ ਜਿਹੇ ਸੀ।
ਹਾਂ। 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 ਉਹ ਜਿਹੇ ਸੀਗੇ, ਬਿਲਕੁਲ ਜੀ, ਉਹ ਜਿਹੇ ਸੀਗੇ।
ਠੀਕ ਹੈ, ਇਹਦਾ ਕਲਪਨਾ ਕਰੀ ਵੀ ਹੈ।
ਕਲਪਨਾ ਕਰੀ ਵੀ ਹੈ ਜੀ ਇਹ ਤਾਂ।
ਜਿਵੇਂ ਹੁਣ ਆਪਣੇ ਬਾਬੇ ਨਾਨਕ ਦੇ ਤਿੰਨ ਚਾਰ ਸਰੂਪ ਬਣਾਤੇ।
ਹਾਂ।
ਨਾਨਕਸਰੀਏ ਕਹਿੰਦੇ ਆਹ ਸਹੀ ਆ, ਦੂਜੇ ਕਹਿੰਦੇ ਆਹ ਸਹੀ ਆ, ਦੂਜੇ ਕਹਿੰਦੇ ਆਹ ਸਹੀ ਆ।
ਹਾਂ।
ਸਹੀ ਕਿਹੜਾ ਦੱਸ ਸਕਦਾ?
ਹਾਂ।
ਜਾਂ ਤਾਂ ਬਾਬਾ ਨਾਨਕ ਸਿੰਘ ਦੱਸ ਦਿੰਦਾ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਪ੍ਰਗਟ ਕੀਤਾ ਸੀ।
ਹਾਂ। ਹਾਂ।
ਪ੍ਰਗਟ ਕੀਤਾ ਸੀ ਬਾਬਾ ਨਾਨਕ ਸਿੰਘ ਜੀ, ਬਾਬਾ ਈਸਰ ਸਿੰਘ ਜੀ ਨੇ।
ਬਾਬਾ ਨੰਦ ਸਿੰਘ ਜੀ। ਅੱਛਾ ਜੀ।
ਹਾਂ, ਉਹ ਕਹਿੰਦੇ ਬਾਬਾ ਨੰਦ ਸਿੰਘ ਜੀ ਦੀ ਕੋਈ ਰੋਟੀ ਲੈ ਕੇ ਜਾ ਰਿਹਾ ਸੀ, ਜਦੋਂ ਜਾ ਕੇ ਵੇਂਹਦਾ ਬਾਬਾ ਨੰਦ ਸਿੰਘ ਜੀ ਦਾ ਅੰਗ ਅੰਗ ਖਿਲ ਰਿਹਾ ਪਿਆ, ਲੱਤ ਕਿਤੇ, ਬਾਂਹ ਕਿਤੇ, ਸਿਰ ਕਿਤੇ।
ਹਾਂ। ਹੈਂ। ਅੱਛਾ।
ਉਹਨੇ ਜਦੋਂ ਚੀਕਾਂ ਚੱਕੀਆਂ, ਉਹ ਇਕੱਠੇ ਹੋ ਕੇ ਉੱਠ ਕੇ ਖੜ ਗਏ। ਉਹ ਕਹਿੰਦੇ ਆ ਜਾ ਭਗਤਾ, ਕੀ ਗੱਲ ਆ, ਇਹਦਾ ਭਗਤੀ ਕਰੀ ਜਾਂਦੇ ਆ।
ਅੱਛਾ। ਲੈ।
ਉਹ ਕਹਿੰਦਾ ਵੀ ਰੱਬ ਆ ਇਹ।
ਕਿਆ ਬਾਤ ਹੈ ਜੀ।
ਹੈਂ,
ਹੈਂ, ਇੱਥੋਂ ਤੱਕ ਪੁੱਜੇ ਸੀਗੇ।
ਹਾਂ, ਬਹੁਤ ਭਗਤੀ ਸੀ ਉਹਨਾਂ ਦੀ, ਭਗਤੀ ਮੇ ਸ਼ਕਤੀ।
ਹੈਂ। ਹਾਂ।
ਠੀਕ ਹੈ, ਬਹੁਤ ਭਗਤੀ ਵਾਲੇ ਸੀ ਉਹ।
ਹਾਂ, ਭਗਤੀ ਵਿੱਚ ਸ਼ਕਤੀ। ਹਾਂ।
ਜਿਵੇਂ ਹੁਣ ਮੈਂ ਤੈਨੂੰ ਦੱਸਦਾ ਵੀ ਭਗਤੀ ਭਗਤੀ 'ਚ ਫਰਕ ਹੁੰਦਾ, ਭਗਤੀ ਕਰਨ ਦੇ ਤਰੀਕੇ ਹੁੰਦੇ ਆ।
ਹੂੰ। ਹਾਂ।
ਠੀਕ ਹੈ ਨਾ, ਵੀ ਜਿਹੜਾ ਆਪਣਾ ਧਰਮ ਹੈ ਇਹ ਬਹੁਤ ਸਰਲ ਤੇ ਸਿੱਧਾ ਰਸਤਾ ਹੈ ਮਾਲਕ ਨੂੰ ਮਿਲਾਉਣ ਦਾ।
ਹਾਂ। ਹੂੰ। ਸਹੀ ਗੱਲ ਆ ਜੀ। ਬਿਲਕੁਲ ਜੀ।
ਬੰਦਾ ਮਿਲਣ ਵਾਲਾ ਚਾਹੀਦਾ।
ਹਾਂ।
ਠੀਕ ਹੈ,
ਤੇ ਇਹਨੂੰ ਔਖਾ ਕਰਕੇ ਪੇਸ਼ ਕੀਤਾ ਜੀ।
ਹੁਣ ਜਿਹੜੇ ਹਿੰਦੂ ਧਰਮ 'ਚ ਆ ਉਹ ਕਹਿੰਦੇ ਆ, ਸਾਨੂੰ ਦੇਵੀ ਦੇਵਤਾ ਨਹੀਂ ਮਿਲਦਾ, ਸਾਨੂੰ ਰੱਬ ਨਹੀਂ ਮਿਲਦਾ, ਸਾਨੂੰ ਦਰਸ਼ਨ ਨਹੀਂ ਹੁੰਦੇ।
ਹਾਂ।
ਯਾਰ ਬੀੜੀ ਤੁਹਾਡੇ ਮੂੰਹ 'ਚ ਹੁੰਦੀ ਹੈ, ਸਿਰ ਤੁਹਾਡਾ ਨੰਗਾ ਹੁੰਦਾ, ਤੁਸੀਂ ਮੱਥਾ ਟੇਕਣ ਚਲੇ ਜਾਂਦੇ ਆ, ਰੱਬ ਕਿਵੇਂ ਮਿਲੂਗਾ?
ਕਿਵੇਂ ਮਿਲੂਗਾ, ਸਹੀ ਗੱਲ ਹੈ।
ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਸਿਰ ਢੱਕ ਕੇ ਜਾਈਏ, ਬੀੜੀ ਤੰਬਾਕੂ ਬਾਹਰ ਰੱਖੀਏ, ਮੂੰਹ ਹੱਥ ਧੋਈਏ, ਕੁਰਲੀ ਕਰੀਏ, ਫੇਰ ਨਹਾ ਧੋ ਕੇ ਜਾਈਏ ਅੱਵਲ ਤਾਂ।
ਹਾਂ। ਬਿਲਕੁਲ।
ਕਿਉਂਕਿ ਤੁਹਾਡੇ ਗੁਰੂ ਦੇਵੀ ਦੇਵਤੇ ਬੀੜੀਆਂ ਥੋੜ੍ਹਾ ਪੀਂਦੇ ਹੈਂ, ਉਹਨਾਂ ਦਾ ਸਤਿਕਾਰ ਨਹੀਂ।
ਸਹੀ ਗੱਲ ਆ ਜੀ। ਸਹੀ ਗੱਲ ਆ। ਬਿਲਕੁਲ ਸਤਿਕਾਰ ਆ ਜੀ।
ਜਿਵੇਂ ਉਹ ਬਾਪੂ ਗਿਆ ਸੀਗਾ ਆਪਣੇ ਤੇ ਉਹ ਕਹਿੰਦਾ ਵੀ ਸਿਰ ਢਕੋ ਜੀ, ਉਹ ਕਹਿੰਦਾ ਮੈਂ ਨਹੀਂ ਢਕਣਾ। ਮਤਲਬ ਦੱਸ,
ਹੂੰ। ਹੂੰ।
ਉਹ ਕਹਿੰਦਾ ਮਤਲਬ ਮੁਤਲਬ ਕੋਈ ਨਹੀਂ, ਕਹਿੰਦਾ ਸਿਰ ਢੱਕ ਲਓ ਜੀ, ਮੈਨੂੰ ਨਹੀਂ ਪਤਾ। ਉਹ ਕਹਿੰਦਾ ਮੈਂ ਸਿਰ ਢੱਕ ਲੂੰਗਾ, ਮੈਨੂੰ ਮਤਲਬ ਦੱਸ।
ਹੂੰ।
ਉਹ ਉਲਝ ਗਿਆ।
ਹੂੰ। ਹੂੰ।
ਅਖੀਰ ਨੂੰ ਇੱਕੋ ਹੀ ਹਥਿਆਰ ਹੁੰਦਾ ਆਪਣੇ ਕੋਲ, ਉਹਦਾ ਬਰਛਾ ਕੱਢ ਦੂੰ ਮੈਂ ਤਾਂ ਵੈਦੀ ਜੇ ਨੰਗੇ ਸਿਰ ਗਿਆ ਬਾਈ, ਸਿਰ ਢੱਕ ਕੇ ਜਾਈਂ।
ਹਾਂ। ਹੂੰ।
ਉੱਥੋਂ ਮੁੜਿਆ ਆਇਆ ਸੀ।
ਹੂੰ।
ਉਹ ਕਹਿੰਦਾ ਇੱਥੇ ਵੀ ਹੈਗਾ ਗੁਰੂ ਰਾਮਦਾਸ ਜਿੱਥੇ ਮੈਂ ਖੜਾ।
ਹੂੰ।
ਠੀਕ ਹੈ, ਉਹ ਨਹੀਂ ਅੰਦਰ ਹੀ ਹੈ।
ਹੂੰ।
ਪਰ ਬਹੁਤ ਗਲਤ ਗੱਲ ਆ, ਤੁਸੀਂ ਬਿਨਾਂ ਗਿਆਨ ਤੋਂ ਹੀ ਖੜੇ ਆ ਬਾਹਰ ਯਾਰ, ਤਨਖਾਹ ਲਈ ਜਾਂਦੇ।
ਸਹੀ ਗੱਲ।
ਤੁਹਾਨੂੰ ਗਿਆਨ ਹੋਣਾ ਚਾਹੀਦਾ।
ਗਿਆਨ ਹੋਣਾ ਚਾਹੀਦਾ।
ਐਡੇ ਗੁਰੂ ਘਰ ਦੇ ਵਜ਼ੀਰ ਲਾਏ ਪਏ ਤੁਸੀਂ ਯਾਰ, ਤੁਹਾਨੂੰ ਗਿਆਨ ਹੈ ਹੀ ਨਹੀਂ।
ਹਾਂ। ਸਹੀ ਨਹੀਂ, ਤਰਕ ਨਾਲ ਗੱਲ ਨਹੀਂ ਕਰਨੀ ਆਉਂਦੀ, ਫਿਰ ਫਾਇਦਾ ਕੀ?
ਜੇ ਦਾੜੇ ਰੱਖੇ ਆ ਤਾਂ ਉਹਦੇ ਬਾਰੇ ਵਿਆਖਿਆ ਕਰਨੀ ਵੀ ਸਿੱਖੋ।
ਹੂੰ। ਸਿੱਖੋ, ਬਿਲਕੁਲ ਜੀ।
ਨਹੀਂ ਆਪਾਂ ਨੂੰ, ਮੈਂ ਇਹਨਾਂ ਚੀਜ਼ਾਂ 'ਚ ਬਹੁਤ ਨੇੜੇ ਹੋ ਕੇ ਮੁੜਿਆ ਬਾਬਾ। ਮੈਂ ਐਵੇਂ ਨਹੀਂ ਬੇਟਾ ਮੰਦਰ 'ਚ ਚੜਾਤਾ ਕੱਲਾ ਕੱਲਾ,
ਅੱਛਾ ਜੀ।
ਐਵੇਂ ਨਹੀਂ ਰਸੌਲੀਆਂ ਕੁਆਰੇ ਪਾਉਂਦੀਆਂ ਰਾਜੂ ਦੇ, ਮੇਰੇ ਘਰ ਵਾਲੀ ਦੇ,
ਹੈ।
ਤੇ ਅੱਜ ਤੱਕ ਆਪਰੇਸ਼ਨ ਨਹੀਂ ਕਰਾਇਆ। ਉਹ ਗਾਇਬ ਹੋ ਜਾਂਦੀਆਂ ਜਦੋਂ ਸਕੈਨ ਕਰਾਉਂਦੇ, ਹੁੰਦੀਆਂ ਹੀ ਨਹੀਂ,
ਅੱਛਾ ਜੀ, ਸਕੈਨ ਚ ਆਉਂਦੀਆਂ ਨਹੀਂ ਹਨਾ?
ਆਉਂਦੀਆਂ ਹੀ ਨਹੀਂ।
ਲੈ।
ਠੀਕ ਹੈ, ਹੁਣ ਦੇਖੋ ਕੀ ਬਣਦਾ ਜਿਹੜਾ ਹੁਣ ਸਕੈਨ ਕਰਾਵਾਂਗੇ ਪੱਥਰੀਆਂ ਦੇ ਨਾਲ, ਪਿੱਤੇ ਵਾਲੀਆਂ ਦੇ, ਵੀ ਆਉਂਦੀਆਂ ਕਿ ਨਹੀਂ।
ਹਾਂ ਹਾਂ। ਹੈ।
ਜੇ ਆ ਗਈਆਂ ਤਾਂ ਫਿਰ ਉਹਨਾਂ ਦਾ ਇਲਾਜ ਕਰਾ ਦਿਆਂਗੇ।
ਹਾਂ।
ਬਾਹਲੀ ਵੀ ਪ੍ਰੀਖਿਆ ਨਹੀਂ ਲੈਣੀ ਚਾਹੀਦੀ ਰੱਬ ਦੀ।
ਬਿਲਕੁਲ ਜੀ।
ਮੇਰੇ ਘਰ ਵਾਲੀ ਨੂੰ ਕਿਹੜਾ ਕਹਿਤਾ ਕਿਸੇ ਨੇ, ਅਸੀਂ ਉੱਥੇ ਰਹਿੰਦੇ ਸੀ ਕਿ ਫਲਾਨੇ ਤਾਂ ਨੂਨ ਤੇ ਝਾੜੂ ਸੁੱਖ ਲਾ ਤੇਰੇ ਆ ਜਿਹੜੇ ਮੌਕੇ ਹਟ ਜਾਣਗੇ।
ਹੂੰ।
ਉਹ ਕਹਿੰਦੀ ਉੱਥੇ ਕਾਹਤੋਂ ਸੁੱਕਣਾ, ਇੱਥੇ ਸੁੱਖ ਲੈਂਦੇ।
ਇੱਥੇ ਸੁੱਖ ਲੈਂਦੇ ਆ, ਸਹੀ ਗੱਲ।
ਉੱਥੇ ਮੈਂ ਕਬਰਾਂ 'ਚ ਮੱਥਾ ਮਾਰੂੰ, ਇੱਥੇ ਆਪਦੇ ਗੁਰੂ ਕੋਲੇ ਬੈਠੇ ਆਪਾਂ।
ਹਾਂ। ਆਪਦੇ ਗੁਰੂ ਕੋਲੇ ਬੈਠੇ ਆ।
ਬਾਬਾ ਉਹਨੇ ਨੇਚਾ ਨਾਲ ਸੁੱਖ ਸੁੱਖੀ ਤੇ 5-7 ਦਿਨਾਂ ਬਾਅਦ ਯਾਰ ਮੌਕੇ ਦਾ ਨਿਸ਼ਾਨ ਵੀ ਨਹੀਂ ਰਿਹਾ ਯਾਰ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂ, ਉਹ ਕਹਿੰਦੀ ਦੱਸ ਕਿੱਥੇ ਆ ਮੌਕਾ, ਮੈਂ ਕਿਹਾ ਨਹੀਂ।
ਵਿਸ਼ਵਾਸ ਹੋਣਾ ਚਾਹੀਦਾ ਬਾਬਾ ਜੀ, ਹਨਾ? ਹਾਂ।
ਜਦੋਂ ਤੁਹਾਨੂੰ ਵਿਸ਼ਵਾਸ ਹੋ ਗਿਆ ਨਾ ਰੱਬ ਤੇ ਆਪਦੇ ਤੇ, ਉਦੋਂ ਤੁਸੀਂ ਰੱਬ ਪਾ ਸਕਦੇ, ਉਦੋਂ ਰਿੱਧੀਆਂ ਸਿੱਧੀਆਂ ਹੋਣਗੀਆਂ।
ਹਾਂ। ਹਾਂ। ਹਾਂ।
ਜਿੰਨਾ ਚਿਰ ਤੁਹਾਨੂੰ ਭਰੋਸਾ ਨਹੀਂ, ਦੁਚਿੱਤੀ 'ਚ ਤੁਸੀਂ ਫਿਕਰ 'ਚ, ਓਨਾ ਚਿਰ ਤੁਹਾਡਾ ਕੁਛ ਨਹੀਂ ਹੋ ਸਕਦਾ।
ਹਾਂ। ਹਾਂ। ਹਾਂ।
ਇਸ ਕਰਕੇ ਜਿਹੜਾ ਤੁਹਾਡਾ ਹਿਰਦਾ ਹੈ, ਤੁਹਾਡਾ ਮਨ ਹੈ, ਇਹਨੂੰ ਦ੍ਰਿੜ ਕਰੋ ਫੁੱਲ ਮਾਲਕ ਦੇ ਅਰਪਣ ਕਰ ਦਿਓ ਚਰਨਾਂ ਦੇ ਵਿੱਚ ਵੀ ਮਾਲਕਾ ਇਹ ਤੇਰਾ ਹੀ ਹੈ।
ਹਾਂ। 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 ਬਿਲਕੁਲ ਜੀ।
ਠੀਕ ਹੈ, ਵੀ ਤੂੰ ਜਾਣੇ, ਤੇਰਾ ਕਰਮ ਜਾਣੇ, ਤੇਰਾ ਧਰਮ ਜਾਣੇ, ਕਿੱਥੇ ਰੱਖਣਾ, ਕੀ ਕਰਨਾ, ਜਿਵੇਂ ਤੂੰ ਕਹੇਂਗਾ ਉਵੇਂ ਚੱਲਣਾ।
ਹੂੰ। ਹੂੰ। ਸਹੀ ਗੱਲ ਹੈ।
ਤੇ ਚੱਲਣਾ ਉਵੇਂ ਪੈਂਦਾ ਜਿਵੇਂ ਉਹ ਚਲਾਉਂਦਾ।
ਬਿਲਕੁਲ ਜੀ।
ਜੇ ਬੰਦਾ ਆਪੇ ਐਵੇਂ ਹੱਡ ਪੈਰ ਮਾਰੀ ਜਾਂਦਾ, ਲੱਤਾਂ ਬਾਹਾਂ, ਤਾਂ ਫੇਰ ਬੇੜਾ ਬੰਨੇ ਨਹੀਂ ਲੱਗਦਾ, ਉਹ ਡੁੱਬ ਜਾਂਦਾ।
ਹੂੰ।
ਤੇ ਸਿਰੇ ਤਾਂ ਤਾਂ ਹੀ ਹੈ ਜੇ ਉਹਨੇ ਲੰਘਾਉਣਾ।
ਲੁਭਾਉਣਾ ਹੈ, ਬਿਲਕੁਲ ਉਹਦੇ ਹੁਕਮ ਨਾਲ ਹੀ ਹੈ ਜੀ।
ਜਿਹਨੇ ਜਿੱਥੇ ਰਹਿਣਾ ਉੱਥੇ ਰਹਿਣਾ। ਹੁਣ ਆਪਾਂ ਉਹ ਸੈਲਫੀ ਲੈਂਦੇ ਮੁੰਡੇ ਵੇਹਨੇ ਆ ਗੋਰੇ, ਤਿੰਨੇ ਜਾਣੇ ਫੋਟੋ ਖਿਚਾਈ ਜਾਂਦੇ ਤੇ ਬੇਲ ਮੱਛੀ ਆਈ ਵਿਚਾਲੇ ਨੂੰ ਲੈ ਗਈ, ਇੱਕ ਸਕਿੰਟ ਹੀ ਲੱਗਿਆ, ਲੱਭਿਆ ਹੀ ਨਹੀਂ।
ਹੂੰ। ਹੂੰ। ਹਾਂ।
ਮੌਤ ਕੋਈ ਪਤਾ ਨਹੀਂ ਕਿਹੜੇ ਮੌਤ ਕਿਹਦੀ ਹੈ, ਤੜਕੇ ਉੱਠਣਾ ਕਿ ਨਹੀਂ ਕੋਈ ਪਤਾ ਨਹੀਂ।
ਸਹੀ ਗੱਲ ਆ ਜੀ। ਬਿਲਕੁਲ ਜੀ।
ਕਿਸੇ ਦਾ ਮਾੜਾ ਨਾ ਕਰੋ, ਕਿਸੇ ਦਾ ਭਲਾ ਹੁੰਦਾ ਕਰ ਲਓ।
ਹਾਂ ਹਾਂ
ਹਾਂ, ਭਲਾ ਵੀ ਦੇਖ ਕੇ ਕਰੋ ਭਾਈ। ਕਲਯੁੱਗ ਆ ਗਿਆ, ਕਲਯੁੱਗ ਦੇ ਵਿੱਚ ਜਿਵੇਂ ਹੁਣ ਤੁਹਾਡੇ ਸਾਹਮਣੇ ਆਪਾਂ ਨੂੰ ਟਰੱਕ ਵਾਲਾ ਵਿਚਾਰਾ ਰੋਂਦਾ ਸੀ ਵੀ ਮੇਰੀ ਮਦਦ ਕਰੋ, ਆਪਾਂ ਕਰੀ, ਪੈਸੇ ਕਰਤੇ, ਸਾਰਾ ਕੁਛ ਕਰਤਾ, ਵੀਡੀਓ ਪਾਈ, ਪਰ ਉਹ ਬੰਦਾ ਆ ਕੇ ਗਿਆ ਇੱਥੇ, ਅਸੀਂ ਗਏ ਵੇ ਸੀ ਗਾਂਹ ਕਿਸੇ ਦਾ ਪਾਸਪੋਰਟ ਦਵਾਉਣਾ ਸੀ, ਠੀਕ ਹੈ, ਬਹੁਤ ਜ਼ਰੂਰੀ ਸੀ, ਉਹ ਬਾਹਰ ਨੂੰ ਜਾਣਾ ਸੀ, ਜੇ ਨਾ ਪੈਸੇ ਮਿਲਦੇ ਤਾਂ ਉਹਨਾਂ ਦਾ ਪਾਸਪੋਰਟ ਨਹੀਂ ਮਿਲਣਾ ਸੀ, ਅਗਲੇ ਪੈਸੇ ਭਰੇ ਵੀ ਜਾਂਦੇ ਵਿਚਾਰਿਆਂ ਦੇ।
ਹਾਂ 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 ਕਰੀ ਸਪੈਸ਼ਲ ਵੀਡੀਓ ਬਣਾਈ। ਹਾਂ ਹਾਂ, ਉਹ ਵੀ ਜ਼ਰੂਰੀ ਸੀ ਉਹਨਾਂ ਤੋਂ। ਹਾਂ ਹਾਂ ਹਾਂ।
ਨੰਬਰ 2 'ਤੇ ਇੱਕ ਮਾਤਾ ਨੂੰ ਕੈਂਸਰ ਹੈ, ਉਹਨੂੰ ਕਰਕੇ ਦਿੱਤਾ ਹੱਲ ਪੈਸਿਆਂ ਦਾ, ਉਹਦੇ ਨਾਲ ਰਿਪੋਰਟਾਂ ਹੋਣੀਆਂ ਸੀ।
ਹੂੰ। ਹਾਂ। ਹਾਂਜੀ।
ਤੇ ਉਹ ਬੰਦਾ ਹੁਣ ਤੇਰਾ ਟਰੱਕ ਚੱਲ ਪਿਆ, ਪੈਸੇ ਆ ਗਏ ਆ ਭਾਈ, ਆਪਦਾ ਕੰਮ ਕਰ।
ਕੰਮ ਕਰ।
ਉਹ ਇੱਥੇ ਆ ਗਿਆ ਕਿਸੇ ਨੂੰ ਲੈ ਕੇ ਨਾਲ, ਤੇ ਉੱਤੋਂ ਜਾ ਕੇ ਕਮੈਂਟ ਪਾਉਂਦਾ, ਯਾਰ ਤੁਸੀਂ ਕੋਈ ਬੰਦੇ ਆ, ਮੈਂ ਡੋਡੇ ਲੈ ਕੇ ਆਇਆ, ਤੁਸੀਂ ਆਏ ਆ, ਤੁਸੀਂ ਮਿਲੇ ਨਹੀਂ, ਤੁਸੀਂ ਘਰੇ ਨਹੀਂ, ਯਾਰ ਗੱਲਾਂ ਕੋਈ ਇਹ।
ਹਾਂ
ਲੈ ਯਾਰ ਅਸੀਂ ਘਰੇ ਰਹਿਣਾ ਕੋਈ ਜ਼ਰੂਰੀ ਆ ਸਾਡਾ?
ਹਾਂ ਹਾਂ।
ਹੈਂ, ਅਸੀਂ ਕੰਮ ਨਹੀਂ ਕਰਨੇ?
ਹੋਰ ਵੀ ਕੰਮ ਆ ਬਹੁਤ ਕੰਮ ਆ।
ਮੈਂ ਆਪਣੀ ਵਾਈਫ ਦਾ ਆਪਰੇਸ਼ਨ ਕਰਾਉਣਾ, ਮੈਂ ਉਹਦੇ ਲਈ ਟਾਈਮ ਨਹੀਂ ਨਿਕਲ ਰਿਹਾ ਮੈਥੋਂ ਅਜੇ, ਮੈਥੋਂ ਬਾਹਰਲੇ ਕੰਮ ਨਹੀਂ ਲੋਟ ਆਉਂਦੇ।
ਬਿਲਕੁਲ ਜੀ।
ਤੁਸੀਂ ਆ ਕੇ ਤੇ ਮੇਰੇ ਕੋਲੇ ਬੈਠੋ, ਫੇਰ ਵੇਖੋ ਮਦਦ ਕਿੰਨੇ ਮੰਗਦੇ ਆ, ਕਿੰਨਿਆਂ ਕੋਲੇ ਮੈਂ ਪਹੁੰਚਦਾ।
ਹਾਂ। ਬਿਲਕੁਲ ਜੀ।
ਨੋਟ ਕਰਿਆ ਵਾ ਮੇਰੇ ਕਾਪੀ ਤੇ ਆ ਕੇ ਨਾਂ ਪੜ੍ਹ ਲਿਓ ਬੰਦਿਆਂ ਦੇ, ਫਿਰ ਉਹਨਾਂ ਦੇ ਪਿੰਡ ਜਾ ਵੜਿਓ ਵੀ ਤੁਹਾਨੂੰ ਕੀ ਦਿੱਤਾ ਬਾਬੇ ਨੇ, ਤੁਹਾਨੂੰ ਜਵਾਬ ਦਿੱਤਾ।
ਹਾਂ ਹਾਂ। ਬਿਲਕੁਲ। ਹਾਂ, ਕਿਸੇ ਨੂੰ ਜਵਾਬ ਦਿੱਤਾ?
ਜੇ ਕੋਈ ਵੀ ਕਹਦੇ ਵੀ ਜਵਾਬ ਦਿੱਤਾ, ਆਪਾਂ ਦੇਣਦਾਰ ਹਾਂ,
ਕਿਸੇ ਨੇ ਨੀ ਜਵਾਬ ਦਿੱਤਾ ਜੀ ਅੱਜ ਤੱਕ, ਜਿੰਨੇ ਜੋਗੇ ਹੈਗੇ ਨਾਲ।
ਠੀਕ ਹੈ। ਪਰ ਇਹ ਬਹੁਤ ਮਾੜੀ ਗੱਲ ਹੈ ਵੀ ਤੁਸੀਂ ਬਕਵਾਸ ਕਰਨੀ ਹੈ ਨਾ, ਫਿਰ ਤੁਸੀਂ ਭੀੜੀਆਂ ਗਲੀਆਂ ਦੇ ਵਿੱਚ
ਹਾਂ। ਕਿਸੇ ਦੇ ਮਗਰ ਲੱਗ ਕੇ ਐਵੇਂ ਹੀ ਬਾਬਾ ਜੀ। ਹਾਂ। ਹੂੰ।
ਬਾਘੇ ਪੁਰਾਣੇ ਰੁਲੇ ਫਿਰਦੇ ਆ। ਐਂ ਤਾਂ ਮੈਂ ਫਿਰਦਾ ਨਹੀਂ ਕਿਤੇ ਥਿਆਉਂਦਾ ਤੁਹਾਨੂੰ ਵੀ ਮੈਂ ਐਂ ਬੈਠਾ ਕਿਤੇ ਜਾਂ ਐਂ ਲੱਭ ਲਓਗੇ ਗੇੜੇ ਦੇ ਕੇ।
ਹਾਂ ਹਾਂ।
ਮੈਂ ਕੋਈ ਇੱਥੇ ਥੋੜ੍ਹੀ ਆ ਯਾਰ, ਮੈਂ ਖਬਰਾਂ ਕਿੱਥੇ ਆ।
ਕਿੱਥੇ ਆ?
ਜੇ ਮੇਰੇ ਬੱਚੇ ਨੇ ਕਹਿਤਾ ਵੀ ਉਹ ਬਾਘੇ ਪੁਰਾਣੇ, ਇਹਦਾ ਮਤਲਬ ਮੈਂ ਬਾਘੇ ਪੁਰਾਣੇ ਨਹੀਂ ਹੈਗਾ। ਮੈਂ ਬੱਚਿਆਂ ਨੂੰ ਥੋੜ੍ਹੀ ਸੱਚ ਦੱਸ ਕੇ ਜਾਣਾ ਮੈਂ ਕਿੱਥੇ ਚੱਲਿਆ।
ਹੂੰ। ਕਿੱਥੇ ਚੱਲਿਆ? ਇਹ 100 ਪਾਸੇ
100 ਪਰਦੇ ਰੱਖਣੇ ਪੈਂਦੇ ਆ, 100 ਗੱਲਾਂ, 100 ਬੰਦੇ ਮਗਰ ਹੁੰਦੇ ਆ ਯਾਰ, ਬਹੁਤ ਧਿਆਨ ਰੱਖਣਾ ਪੈਂਦਾ,
ਹਾਂ ਬਿਲਕੁਲ ਜੀ। ਹਾਂ।
ਠੀਕ ਹੈ। ਪਰ ਦੰਦ ਖੱਟੇ ਕਰਾਤੇ ਭਰਾਵਾ ਤੂੰ।
ਬਿਲਕੁਲ।
ਹੁਣ ਤਾਂ ਰੱਬ ਅੱਗੇ ਅਰਦਾਸ ਕਰਦੇ ਆ, ਚਲੋ ਤੇਰੇ ਤੇ ਚੰਗੇ ਦਿਨ ਲਿਆਵੇ ਮਾਲਕ ਮੇਰਾ, ਤੈਨੂੰ ਦੁਖੀ ਨਾ ਕਰੇ, ਕਿਉਂਕਿ ਅਸੀਂ ਦੁਖੀ ਅੰਦਰੋਂ ਹੋਏ ਆ ਤੇਰੀ ਹੈਲਪ ਕਰਕੇ।
ਹਾਂ ਸਹੀ। ਹੂੰ। ਹਾਂ। ਸਹੀ ਗੱਲ ਹੈ ਜੀ।
ਪਰ ਹੁਣ ਆਏ ਆ ਵੀ ਫੇਰ ਵੀ ਕਹੀਦਾ ਰੱਬ ਅੱਗੇ ਵੀ ਨਹੀਂ ਯਾਰ ਕੋਈ ਬਦਦੁਆ ਨਾ ਨਿਕਲ ਜੇ, ਅਸੀਂ ਨਹੀਂ ਚਾਹੁੰਦੇ, ਹੈ ਨਾ, ਵੀ ਇਹਦਾ ਬੇੜਾ ਬੰਨੇ ਲਾਈ ਯਾਰ।
ਸਹੀ ਗੱਲ ਹੈ ਜੀ। ਹਾਂ।
ਠੀਕ ਹੈ ਜੀ, ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਹਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।